ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਕਬੂਤਰਾਂ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਮੌਸਮ ਬਾਈ ਤੁਹਾਨੂੰ ਦਿਖਾਉਣੇ ਆ, ਪੂਰਾ ਮਤਲਬ ਠੰਡਾ ਹੋ ਗਿਆ, ਵਧੀਆ ਮੌਸਮ ਹੋ ਗਿਆ। ਜਿਵੇਂ ਕਿ ਤੁਹਾਨੂੰ ਪਤਾ ਪਿਛਲੇ ਦਿਨ ਪਹਿਲਾਂ ਬਹੁਤ ਗਰਮੀ ਪੈਂਦੀ ਰਹੀ ਆ ਤੇ ਅੱਜ ਵਧੀਆ ਠੰਡਾ ਹੋ ਗਿਆ ਮੌਸਮ, ਪੂਰਾ ਜੀ ਲੱਗ ਰਿਹਾ ਬਈ ਆਪਣੇ ਖੁੱਡਿਆਂ 'ਚ। ਤੇ ਹੁਣ ਤੁਹਾਨੂੰ ਆਪਾਂ ਅੱਜ ਕਰਾਉਣਾ ਸ਼ੌਂਕ ਕਬੂਤਰਾਂ ਦਾ। ਤੇ ਇਹ ਖੁੱਡੇ 'ਚ ਤਾਂ ਆਪਣੇ ਜੋੜੇ ਲੱਗੇ ਹੋਏ ਨੇ ਬਈ, ਤੇ ਇਹਦੀ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜੋੜੇ ਵਾਲੀ। ਤੇ ਇਹ ਖੁੱਡੇ 'ਚ ਆਪਣੇ ਬਈ ਕਬੂਤਰ ਨੇ ਸਾਰੇ, ਹਜੇ ਇਹਨਾਂ ਦੇ ਜੋੜੇ ਲਾਏ ਨਹੀਂ ਤੇ ਲਾਵਾਂਗੇ। ਤੇ ਹੁਣ ਤੁਹਾਨੂੰ ਬਈ ਇਹ ਆਪਾਂ ਬਾਹਰੇ ਕੱਢ ਕੇ ਦਿਖਾਉਣਾ ਆ। ਤੇ ਆਹ ਉਰੇ ਦਾਣਾ ਪਾ ਕੇ ਜਾਲ 'ਚ ਕੱਢ ਕੇ ਦਿਖਾਉਣਾ ਕਬੂਤਰ, ਚੈੱਕ ਕਰਿਓ। ਆ ਦੇਖੋ ਬਈ, ਹੁਣ ਆਉਣ ਲੱਗ ਗਏ ਕਬੂਤਰ ਬਾਹਰੇ, ਆਪਣੇ ਦਾਣਾ ਪਾਤਾ ਤੇ ਹੁਣ ਸਾਰੇ ਕਬੂਤਰ ਬਾਹਰੇ ਆਉਣਗੇ ਬਈ ਸਾਰੇ। ਕਰੋ ਸ਼ੌਂਕ ਬਈ, ਮੌਸਮ ਠੰਡਾ ਅੱਜ, ਇਹ ਵੀ ਨਜ਼ਾਰੇ ਲੈਣ ਪੂਰੇ। ਸਵੇਰੀ ਆ ਕੇ ਕੱਢਤੇ ਜਾਲ 'ਚ। ਐਂ ਦੇਖ ਕੇ ਨਾ ਬਈ ਕਬੂਤਰਾਂ ਨੂੰ ਦਿਲੋਂ ਖੁਸ਼ੀ ਹੋ ਜਾਂਦੀ ਆ। ਹੁਣ ਤੁਹਾਨੂੰ ਤਾਂ ਪਤਾ ਹੀ ਆ ਕਬੂਤਰਾਂ ਵਾਲੇ ਭਰਾਵਾਂ ਨੂੰ ਸਾਰਿਆਂ ਨੂੰ। ਨਾਲ ਤਾਂ ਮੌਸਮ ਠੰਡਾ, ਦੇਖੋ ਬਈ ਬਾਹਰੇ ਕਬੂਤਰ ਟਰੇ 'ਚ ਨਹੀਂ ਓਨਾ ਖੁਸ਼ ਖਾ ਕੇ ਜਿੰਨਾ ਬਾਹਰੇ ਖਾ ਕੇ ਖੁਸ਼ ਆ। ਤੁਰ ਫਿਰ ਕੇ ਖਾਂਦਾ ਨਾ ਕਬੂਤਰ, ਬਹੁਤ ਵਧੀਆ ਲੱਗਦਾ ਬਈ। ਕਰੋ ਬਈ ਚੈੱਕ, ਇਹ ਆਪਣੇ ਕਬੂਤਰ ਨੇ ਬਈ ਸਾਰੇ। ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ ਬਸ ਉਹਨਾਂ ਨੂੰ ਹੀ ਪਤਾ ਹੁੰਦਾ ਵੀ ਕਬੂਤਰ ਕੀ ਚੀਜ਼ ਨੇ। ਲੋਕ ਤਾਂ ਕਹਿਣ ਵਾਲੇ ਹੁੰਦੇ ਨੇ, ਇਹ ਕੀ ਆ ਕਬੂਤਰ, ਕੀ ਕਰਦੇ ਨੇ, ਫਲਾਣਾ ਕਰਦੇ ਨੇ, ਪਰ ਜਿਨ੍ਹਾਂ ਨੂੰ ਦਿਲੋਂ ਸ਼ੌਂਕ ਹੁੰਦਾ ਨਾ ਬਈ, ਉਹਨਾਂ ਨੂੰ ਹੀ ਪਤਾ ਹੁੰਦਾ ਇਹਨਾਂ ਦੀ ਕੀਮਤ। ਮਿਹਨਤਾਂ ਕਰਨੀਆਂ ਪੈਂਦੀਆਂ ਨੇ ਬਈ ਇਹ ਇਕੱਠੇ ਕਰਨ ਨੂੰ, ਸਾਰੀ ਸਾਰੀ ਉਮਰ ਲੰਘ ਜਾਂਦੀ ਆ ਬੰਦੇ ਦੀ। ਅਜੇ ਬਈ ਮੈਨੂੰ ਲੱਗਦਾ ਅੱਧੇ ਅੰਦਰ ਬੈਠੇ ਨੇ ਤੇ ਆ ਨਹੀਂ ਰਹੇ ਬਾਹਰੇ। ਤੁਹਾਨੂੰ ਸਾਰੇ ਕਬੂਤਰ ਬਾਹਰੇ ਕੱਢ ਕੇ ਵੀਡੀਓ ਬਣਾਉਣਾ ਮੈਂ, ਤੁਹਾਨੂੰ ਬਾਹਰੇ ਕੱਢਦਾ। ਕਰੋ ਬਈ ਚੈੱਕ, ਕਿੰਨੇ ਮਸਤ ਕਬੂਤਰ ਨੇ ਦੇਖੋ। ਇਹ ਵੀ ਮੌਸਮ ਦੇ ਹਿਸਾਬ ਨਾਲ ਹੀ ਹੁੰਦਾ, ਗਰਮੀ 'ਚ ਤਾਂ ਇਹਨਾਂ ਦੀ ਵੀ ਮੱਤ ਵੱਜੀ ਪਈ ਤੀ ਬਈ। ਹੁਣ ਕੱਢ ਲਏ ਸਾਰੇ ਬਾਹਰ, ਦੇਖੋ ਬਈ। ਨਾਲੇ ਆਪਦਾ ਦਿਲ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ। ਇਹਨਾਂ ਦਾ ਤਾਂ ਹੁੰਦਾ ਹੀ ਹੁੰਦਾ ਮੌਸਮ ਨੂੰ ਦੇਖ ਕੇ ਬਈ। ਪੂਰੀ ਆਪਦੀ ਮਸਤੀ 'ਚ ਨੇ।
ਕਿਣ ਮਿਣ ਹੋ ਰਹੀ ਆ ਮਾੜੀ ਮਾੜੀ ਜਿਹੀ। ਸਵਾਦ ਲੈ ਰਹੇ ਨੇ, ਇਹਨਾਂ ਦਾ ਵੀ ਸ਼ਿਮਲਾ ਹੀ ਬਣਿਆ ਹੋਇਆ ਬਾਈ। ਕਬੂਤਰ ਵਾਲੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ। ਐਂ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।